Junior Sidhu ਦੇ ਆਉਣ ਦੀ ਖੁਸ਼ੀ ਪੂਰੇ ਪੰਜਾਬ ਦੇ ਵਿੱਚ ਮਨਾਈ ਜਾ ਰਹੀ ਹੈ। ਸਿੱਧੂ ਮੂਸੇਵਾਲੇ ਦਾ ਹਰ ਇੱਕ ਫੈਨ ਬੇਹੱਦ ਖੁਸ਼ ਹੈ, ਤਾਂ ਉੱਥੇ ਹੀ ਪੰਜਾਬੀ ਇੰਡਸਟਰੀ ਦੇ ਵੀ ਕਈ ਅਜਿਹੇ ਸਿਤਾਰੇ ਨੇ ਜੋ ਸਿੱਧੂ ਦੇ ਛੋਟੇ ਭਰਾ ਆਉਣ ਦੀ ਖੁਸ਼ੀ ਜਿਹੜੀ ਹੈ ਉਹ ਜਤਾ ਰਹੇ ਨੇ, ਤੇ ਕਈ ਹਸਪਤਾਲ ਦੇ ਵਿੱਚ ਮਾਤਾ ਚਰਨ ਕੌਰ ਨੂੰ ਮਿਲਣ ਦੇ ਲਈ ਪਹੁੰਚਦੇ ਨੇ ਤੇ ਛੋਟੇ ਸਿੱਧੂ ਨੂੰ ਆਪਣੀਆਂ ਦੁਆਵਾਂ ਦੇਣ ਦੇ ਲਈ ਪਹੁੰਚਦੇ ਨੇ। ਤੇ ਉੱਥੇ ਹੀ ਦੂਜੇ ਪਾਸੇ ਕੁਝ ਅਜਿਹੇ ਵੀ ਸਿਤਾਰੇ ਨੇ ਜੋ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਆਪਣੀ ਖੁਸ਼ੀ ਜਿਹੜੀ ਹੈ ਉਹ ਦਰਸਾ ਰਹੇ ਨੇ। ਤੇ ਉੱਥੇ ਹੀ ਹੁਣ Babbu Mann ਦੇ ਵੱਲੋਂ ਵੀ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਨਵ ਜੰਮੇ ਸਿੱਧੂ ਦੇ ਛੋਟੇ ਭਰਾ ਨੂੰ ਦੁਆਵਾਂ ਦਿੱਤੀਆਂ ਨੇ। ਤੇ ਉੱਥੇ ਹੀ ਉਹਨਾਂ ਨੇ ਲਿਖਿਆ ਹੈ, ਜੀ ਹਾਂ, ਪੋਸਟ ਸਾਂਝੀ ਕਰਦੇ Babbu Mann ਲਿਖਦੇ ਨੇ ਕਿ ਇੱਕ ਨਵੀਂ ਜ਼ਿੰਦਗੀ ਲਈ ਅਰਦਾਸ ਹੈ ਤੇ ਇੱਕ ਨਵੀਂ ਜ਼ਿੰਦਗੀ ਲਈ ਮੈਂ ਦੁਆ ਕਰਦਾ, ਸਿੱਧੂ ਦੇ ਪਰਿਵਾਰ ਨੂੰ ਮੈਂ ਸ਼ੁਭਕਾਮਨਾਵਾਂ ਦਿੰਦਾ ਤੇ ਜਿਹੜਾ ਨਵਾਂ ਬੱਚਾ ਇਸ ਦੁਨੀਆ ਦੇ ਵਿੱਚ ਆਇਆ ਰੱਬ ਉਸ ਨੂੰ ਤੰਦਰੁਸਤੀ ਬਖਸ਼ੇ ਤੇ ਲੰਬੀਆਂ ਉਮਰਾਂ ਵੀ ਹੋਣ। ਤੇ ਉੱਥੇ ਹੀ ਉਹਨਾਂ ਨੇ ਨੀਚੇ ਵੀ ਲਿਖਿਆ ਕਿ ਪੰਜਾਬ ਪੰਜਾਬੀਅਤ ਜ਼ਿੰਦਾਬਾਦ। ਜੀ ਹਾਂ, Babbu Mann ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ ਹੈ। ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ Junior ਸਿੱਧੂ ਜਨਮ ਲੈਂਦਾ ਹੈ ਤੇ ਜਿਸ ਤੋਂ ਬਾਅਦ ਹਰ ਕੋਈ ਬੇਹੱਦ ਖੁਸ਼ ਹੈ। ਹਰ ਚਾਰੇ ਪਾਸੇ ਖੁਸ਼ੀਆਂ ਜਿਹੜੀਆਂ ਨੇ ਉਹ ਮਨਾਈਆਂ ਜਾ ਰਹੀਆਂ ਨੇ। ਸਿੱਧੂ ਦੀ ਹਵੇਲੀ ਦੇ ਬਾਹਰ ਵੀ ਲੋਕ ਜਿਹੜੇ ਨੇ ਉਹ ਭੰਗੜਾ ਗਿੱਧਾ ਪਾ ਰਹੇ ਨੇ, ਹੋਲੀ ਦਾ ਤਿਉਹਾਰ ਵੀ ਮਨਾਇਆ ਜਾ ਰਿਹਾ ਤੇ ਉੱਥੇ ਹੀ ਪਟਾਕੇ ਵੀ ਚਲਾਏ ਜਾ ਰਹੇ ਨੇ। ਖੁਸ਼ੀ ਦੀ ਲਹਿਰ ਹੈ। ਦੋ ਸਾਲਾਂ ਬਾਅਦ ਸਿੱਧੂ ਦੀ ਹਵੇਲੀ ਦੇ ਵਿੱਚ ਖੁਸ਼ੀਆਂ ਆਈਆਂ ਨੇ, ਜਿਸ ਕਾਰਨ ਹਰ ਕੋਈ ਬੇਹੱਦ ਖੁਸ਼ ਹੈ।